ਕੈਥਲ ਦੇ ਹਰਿਆਣੇ ਵਿੱਚ ਨੌਜਵਾਨ ਸੁਖਵਿੰਦਰ ਸਿੰਘ, ਜਿਹੜਾ ਆਪਣਾ ਕਾਰਪੈਂਟਰ ਦਾ, ਫਰਨੀਚਰ ਦਾ ਵੱਡਾ ਸ਼ੋਰੂਮ ਸੀ, ਜਦੋਂ ਰਾਤ ਨੂੰ ਤੁਰਿਆ ਘਰ ਜਾਣ ਲਈ ਰੇਲਵੇ ਸਟੇਸ਼ਨ, ਰੇਲਵੇ ਕ੍ਰੋਸਿੰਗ ਦੇ ਉੱਤੇ ਓਏ ਖਾਲਿਸਤਾਨੀ ਕਹਿ ਕੇ ਬੁਲਾ ਕੇ ਕੁੱਟਮਾਰ ਹੋਈ। ਓਏ ਖਾਲਿਸਤਾਨੀ। ਸਿੱਖ ਫੇਸ ਅੱਜ ਦੇਸ਼ ਦੇ ਮੀਡੀਆ ਨੇ, ਦੇਸ਼ ਦੇ ਬਹੁਗਿਣਤੀ ਹਿੰਦੂਵਾਦੀ ਸੰਗਠਨਾਂ ਨੇ, ਜਿਹੜੇ ਸੌੜੀ ਮਾਨਸਿਕਤਾ ਤੇ ਸੌੜੀ ਸੋਚ ਦੇ ਨਾਲ ਦੇਸ਼ ਦੇ ਦਲਿਤਾਂ ਨਾਲ ਗਾਲੀ ਗਲੋਚ ਕਰਦੇ ਆ, ਪਛੜੀਆਂ ਸ਼੍ਰੇਣੀਆਂ ਨਾਲ ਗਾਲੀ ਗਲੋਚ ਕਰਦੇ ਆ, ਦੇਸ਼ ਦੀਆਂ ਘੱਟ ਗਿਣਤੀਆਂ, ਚਾਹੇ ਉਹ ਮੁਸਲਮਾਨ ਹੈ, ਈਸਾਈ ਆ, ਬੁੱਧਿਸਟ ਹੈ, ਉਹਦੇ ਨਾਲ ਗਾਲੀ ਗਲੋਚ ਕਰਦੇ ਆ। ਓਏ ਖਾਲਿਸਤਾਨੀ, ਕਦੀ ਓਏ ਖਾਲਿਸਤਾਨੀ ਕੈਥਲ ਦੇ ਨੌਜਵਾਨ ਵਪਾਰੀ, ਰੁਜ਼ਗਾਰ ਕਰਨ ਵਾਲੇ ਨੂੰ ਕਿਹਾ ਜਾਂਦਾ ਆ। ਕਦੀ ਓਏ ਖਾਲਿਸਤਾਨੀ ਪੱਛਮੀ ਬੰਗਾਲ ਦੇ ਆਈਪੀਐਸ ਆਫੀਸਰ ਨੂੰ ਕਿਹਾ ਜਾਂਦਾ ਆ ਭਾਰਤੀ ਜਨਤਾ ਪਾਰਟੀ ਦੇ ਆਗੂ ਵੱਲੋਂ। ਕਦੀ ਓਏ ਕਟੂਏ, ਓਏ ਮੁੱਲੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਮੁਸਲਮਾਨ ਨੂੰ ਕਿਹਾ ਜਾਂਦਾ ਆ। ਕਦੀ ਕੰਗਣਾ ਰਣੌਤ, ਦੇਸ਼ ਦੀ ਅਭਿਨੇਤਰੀ, ਮੌਜੂਦਾ ਸੰਸਦ ਬੰਬੇ ਦੀ, ਦੇਸ਼ ਦੇ ਕਿਸਾਨਾਂ ਨੂੰ, ਦੇਸ਼ ਦੇ ਸਿੱਖਾਂ ਨੂੰ, ਦੇਸ਼ ਦੀਆਂ ਬਜ਼ੁਰਗ ਔਰਤਾਂ ਨੂੰ, ਪੰਜਾਬੀਆਂ ਨੂੰ, ਸਿੱਖਾਂ ਦੀਆਂ ਨੂੰ ਸੌ ਸੌ ਰੁਪਏ ਤੇ ਵਿਕਣ ਵਾਲੀਆਂ ਦੱਸਦੀ ਹੈ। ਤੇ ਦੇਸ਼ ਦਾ ਮੀਡੀਆ ਸਿੱਖ ਭਾਈਚਾਰੇ ਨੂੰ ਜਿਸ ਤਰੀਕੇ ਦੇ ਨਾਲ, ਦੇਸ਼ ਦੀਆਂ ਘੱਟ ਗਿਣਤੀਆਂ ਨੂੰ ਜਿਸ ਤਰੀਕੇ ਦੇ ਨਾਲ ਕੁਚਲਣ ਦਾ ਕੰਮ ਕਰ ਰਿਹਾ ਮੋਦੀ ਸਰਕਾਰ ਵਿੱਚ, ਰਾਸ਼ਟਰੀ ਸਵੈ ਸੇਵਕ ਸੰਘ, ਜਿਹਦੀ ਮਾਂ ਆ ਭਾਰਤੀ ਜਨਤਾ ਪਾਰਟੀ ਦੀ, ਜਿਹੜੀ ਅੱਜ ਸਮਰਸੱਤਾ ਲਿਆਉਣ ਦੀ ਗੱਲ, ਭਾਈਚਾਰਾ ਲਿਆਉਣ ਦੀ ਗੱਲ ਹਰ ਗਲੀ, ਹਰ ਕੂਚੇ 'ਚ ਕਰ ਰਹੀ ਆ। ਇੱਥੋਂ ਤੱਕ ਕਿ ਕੱਲ ਸ਼੍ਰੀ ਮੋਹਨ ਭਾਗਵਤ ਜੀ ਨੇ ਜਿਹੜਾ ਆਪਣੇ ਵਰਕਰ ਸੰਮੇਲਨ ਨੂੰ ਸੰਬੋਧਨ ਕੀਤਾ, ਉਹਦੇ 'ਚ ਵੀ ਉਹਨਾਂ ਨੇ ਕਿਹਾ ਕਿ ਦੇਸ਼ 'ਚ ਜ਼ਹਿਰ ਵੱਧ ਰਿਹਾ ਤੇ ਖਤਮ ਕਿਨ ਕਰਨਾ ਈ। ਇਹ ਦੇਸ਼ ਦੇ ਹਿੰਦੂਵਾਦੀ ਸੰਗਠਨ ਜਿਹੜੇ ਥੱਲੇ ਕੱਟੜਤਾ ਫੈਲਾ ਰਹੇ, ਜ਼ਹਿਰ ਫੈਲਾ ਰਹੇ ਆ, ਕਿਆ ਉਹਨਾਂ ਦੇ ਉੱਤੇ ਆਰਐਸਐਸ ਦਾ ਆਸ਼ੀਰਵਾਦ ਨਹੀਂ ਹੈਗਾ? ਕਿਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਉਹਨਾਂ ਦੀ ਪਿੱਠ ਨਹੀਂ ਪੂਰਦੀ? ਓਏ ਮੁੱਲੇ, ਓਏ ਕਟੂਏ, ਤੇ ਕਿਉਂ ਨਹੀਂ ਪਰਚਾ ਦਰਜ ਕੀਤਾ ਗਿਆ? ਹਾਲਾਂਕਿ ਦੇਸ਼ ਦਾ ਕਾਨੂੰਨ ਹੈ, ਸੰਸਦ ਵਿੱਚ ਕਿਸੇ ਤੇ ਪਰਚਾ ਨਹੀਂ ਦਰਜ ਕੀਤਾ ਜਾ ਸਕਦਾ, ਪਰ ਉਹਨੂੰ ਉਹਨੂੰ ਰੈਸਟੀਕੇਟ ਕੀਤਾ ਜਾ ਸਕਦਾ ਸੀ ਪਾਰਲੀਮੈਂਟ ਦੇ ਵਿੱਚੋਂ। ਕੱਲ ਦੋ ਸਿੱਖਾਂ ਦੀ ਕੁੱਟਮਾਰ ਹੋਈ ਆ, ਕਿਉਂ ਨਹੀਂ ਉਹ ਟੰਗ ਦਿੱਤੇ ਗਏ? ਅੱਜ ਸੰਸਦ ਬਣ ਗਈ ਕੰਗਣਾ ਰਣੌਤ, ਬੀਬੀ ਕੰਗਣਾ ਰਣੌਤ, ਤੇ ਕਿਉਂ ਨਹੀਂ ਉਸ ਵੇਲੇ ਜਦੋਂ ਸੌ ਸੌ ਟਕੇ ਟਕੇ ਤੇ ਪੰਜਾਬੀਆਂ ਦੀਆਂ ਬੀਬੀਆਂ, ਬਜ਼ੁਰਗਾਂ, ਔਰਤਾਂ ਨੂੰ ਕਹਿੰਦੀ ਸੀ ਇਹ ਵਿਕਣ ਵਾਲੀਆਂ, ਤੇ ਪੰਜਾਬੀਆਂ ਦੀਆਂ ਤਾਂ ਬੀਬੀਆਂ ਵਿਕੀਆਂ ਹੀ ਨਹੀਂ ਟਕੇ ਟਕੇ ਤੇ। ਟਕੇ ਟਕੇ ਦੇ ਗਜਨੀ ਦੇ ਬਾਜ਼ਾਰਾਂ 'ਚ ਕੌਣ ਵਿਕਿਆ ਤੇ ਕੌਣ ਛੱਡ ਕੇ ਲਿਆਉਂਦਾ ਰਿਹਾ? ਇਹ ਪੰਜਾਬ ਦੀ ਮਿੱਟੀ ਵਾਲੇ ਛੱਡ ਕੇ ਲਿਆਉਂਦੇ ਰਹੇ, ਪੰਜਾਬ ਦੇ ਸਿੱਖ ਲਿਆਉਂਦੇ ਰਹੇ।
ਤੇ ਕਿਉਂ ਨਹੀਂ ਉਹ ਭਾਰਤੀ ਜਨਤਾ ਪਾਰਟੀ ਵਾਲਾ ਜਿਹੜਾ ਇੱਕ ਆਈਪੀਐਸ ਨੂੰ ਖਾਲਿਸਤਾਨੀ ਦੱਸ ਰਿਹਾ ਸੀ? ਅੱਜ ਮੇਰੀ ਅਪੀਲ ਹੈ, ਮੇਰੀ ਬੇਨਤੀ ਆ ਦੇਸ਼ ਦੀ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ, ਤੁਸੀਂ ਕਦੀ ਬਾਲਵੀਰ ਦੱਸਦੇ ਹੋ ਕੀਤਾ, ਕਦੀ ਤੁਸੀਂ ਦੱਸਦੇ ਹੋ ਨੌਵੀਂ ਪਾਤਸ਼ਾਹੀ ਦੇ ਦਿਨ ਨੂੰ ਅਸੀਂ ਲਾਲ ਕਿਲੇ 'ਚ ਮਨਾਇਆ, ਕਦੀ ਤੁਸੀਂ ਦੱਸਦੇ ਹੋ ਅਸੀਂ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਕਦੀ ਤੁਸੀਂ ਦੱਸਦੇ ਹੋ ਬੰਦੀ ਸਿੱਖਾਂ ਦੀ ਸੂਚੀ ਖਤਮ ਕੀਤੀ, ਤੇ ਫਿਰ ਖਤਮ ਕਿਉਂ ਨਹੀਂ ਕੀਤਾ ਜਾ ਰਿਹਾ ਇਹ ਖਾਲਿਸਤਾਨੀ, ਇਹ ਮੁੱਲੇ, ਇਹ ਕਟਵੇ, ਇਹ ਖਤਮ ਕਿਉਂ ਨਹੀਂ ਕੀਤਾ ਜਾ ਰਿਹਾ? ਇਹ ਵੱਧ ਕਿਉਂ ਰਿਹਾ ਆ? ਇਹਦਾ ਮਤਲਬ ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਣ ਦੇ ਹੋਰ ਤੁਸੀਂ ਕਰ ਰਹੇ ਆ ਕੰਮ। ਤੁਸੀਂ ਇਸ ਕੰਮ ਨੂੰ ਰੋਕੋ। ਇਹ ਜ਼ਹਿਰ ਹੈ, ਇਹ ਬਲਦੀ ਅੱਗ ਹੈ। ਇੰਦਰਾ ਨੇ ਵੀ ਇਹ ਅੱਗ ਲਾਈ ਸੀ, ਰਾਜੀਵ ਗਾਂਧੀ ਨੇ ਵੀ ਇਹ ਅੱਗ ਲਾਈ ਸੀ, ਕਾਂਗਰਸ ਦੇ ਪ੍ਰਧਾਨ ਮੰਤਰੀ ਸੀ ਦੋਨੋਂ, ਤੇ ਉਹ ਅੱਗ ਪੰਦਰਾਂ ਸਾਲ ਨਹੀਂ ਸੀ ਬੁਝੀ ਪੰਜਾਬ 'ਚ। ਪੰਦਰਾਂ ਸਾਲ, ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ ਤੱਕ ਦਸ ਸਾਲ ਲਪਟਾਂ ਸੀ, ਭਾਂਬੜ ਸੀ ਅੱਗ ਦੇ। ਤੇ ਉਸ ਤੋਂ ਪਿਛਲੇ ਉੱਨੀ ਸੌ ਉਹ ਜਦੋਂ ਵਿਸਾਖੀ ਵਾਲੇ ਦਿਨ ਵੱਡਾ ਕਾਂਡ ਹੋਇਆ ਸੀ, ਨਿਰੰਕਾਰੀ ਕਾਂਡ। ਇਹ ਅੱਗ ਹੈ, ਇਸ ਭਾਂਬੜ ਨੂੰ ਨਾ ਬਾਲੀਏ ਆਪਾਂ, ਆਪਾਂ ਬੁਝਾਈਏ ਇਹਨੂੰ, ਭਾਈਚਾਰਾ ਪੈਦਾ ਕਰੀਏ। ਪੰਜਾਬ ਸਰਕਾਰ ਅੱਗੇ ਅਪੀਲ ਹੈ, ਦੇਸ਼ ਦੀ ਸਰਕਾਰ ਅੱਗੇ ਅਪੀਲ ਹੈ, ਭਾਰਤੀ ਜਨਤਾ ਪਾਰਟੀ ਅੱਗੇ ਅਪੀਲ ਹੈ ਕਿ ਬੰਦ ਕਰੋ ਇਹ ਕੰਮ। ਇਹ ਕੰਮ ਦੇਸ਼ ਨੂੰ, ਦੇਸ਼ ਦੀ ਆਰਥਿਕਤਾ ਨੂੰ, ਪੰਜਾਬ ਦੀ ਆਰਥਿਕਤਾ ਡੁੱਬ ਗਈ ਹੈ ਤੁਹਾਡੇ ਇਹ ਖਾਲਿਸਤਾਨੀ ਕਰਕੇ। ਪੰਜਾਬ ਦੇ ਤੁਹਾਡੇ ਪੰਜਾਬ ਦੀ ਮਿੱਟੀ ਦੇ ਜਾਇਆਂ ਨੂੰ ਤੁਸੀਂ ਕਾਨੂੰਨ ਲਾਗੂ ਕਰੋ। ਪੰਜਾਬ ਦੀ ਆਰਥਿਕਤਾ ਦੇਸ਼ ਦੀ ਇੱਕ ਨੰਬਰ ਦੀ ਆਰਥਿਕਤਾ ਬਣ ਸਕਦੀ। ਤੁਹਾਡੀਆਂ ਇਹਨਾਂ ਗਲਤ ਨੀਤੀਆਂ ਕਰਕੇ ਅੱਜ ਪੰਜਾਬ ਦਾ ਬ੍ਰੇਨ ਡਰੇਨ ਹੋ ਰਿਹਾ ਹੈ। ਪੰਜਾਬੀ ਧੀਆਂ ਪੁੱਤ ਲੱਖਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਸਮੁੰਦਰਾਂ ਦੀਆਂ ਡੌਂਕੀਆਂ ਲਾ ਕੇ, ਜੰਗਲਾਂ ਦੀਆਂ ਡੌਂਕੀਆਂ ਲਾ ਕੇ ਕਿੱਥੇ ਕਿੱਥੇ ਤੱਕ ਉਹਨਾਂ ਦੇ ਅੱਜ ਪਿੰਜਰ ਪੰਜਾਬੀਆਂ ਦੇ, ਪੰਜਾਬ ਦੀ ਮਿੱਟੀ ਦੇ, ਕਿਆ ਉਹ ਭਾਰਤੀ ਨਹੀਂ ਹੈਗੇ? ਆਰਐਸਐਸ, ਮੋਹਨ ਭਾਗਵਤ ਜੀ, ਤੁਸੀਂ ਅੱਜ ਦੇਸ਼ ਦੇ ਵਿੱਚ, ਕੱਲ੍ਹ ਤੁਸੀਂ ਕਿਹਾ ਕਿ ਵਿਰੋਧੀ ਨਾ ਕਹੋ, ਪ੍ਰਤੀਪਕਸ਼ ਕਹੋ ਇਹਨਾਂ ਨੂੰ, ਤੇ ਫਿਰ ਪੰਜਾਬ ਨੂੰ ਵਿਰੋਧੀ ਕਿਉਂ ਰੱਖਿਆ ਜੀ? ਦੇਸ਼ ਦੇ ਸਿੱਖ ਨੂੰ, ਦੇਸ਼ ਦੇ ਮੁਸਲਮਾਨ ਨੂੰ, ਦੇਸ਼ ਦੇ ਈਸਾਈ ਨੂੰ, ਦੇਸ਼ ਦੇ ਦਲਿਤ ਨੂੰ, ਦੇਸ਼ ਦੀਆਂ ਪਿਛੜੀਆਂ ਸ਼੍ਰੇਣੀਆਂ ਨੂੰ ਵੀ ਪ੍ਰਤੀਪਕਸ਼ ਬਣਾ ਲਓ, ਵਿਰੋਧੀ ਕਿਉਂ ਬਣਾ ਰਹੇ ਆ? ਤੇ ਜੇ ਇਹ ਵਿਰੋਧ ਦੀ ਜੰਗ ਇਦਾਂ ਹੀ ਵੱਧਦੀ ਰਹੀ ਤਾਂ ਦੇਸ਼ ਖਾਨਾ ਜੰਗੀ ਦਾ ਸ਼ਿਕਾਰ ਹੋ ਜਾਏਗਾ। ਰੋਕੋ ਇਹਨੂੰ, ਰੋਕੋ। ਤੇ ਬੁੱਧ ਕਹਿੰਦਾ ਸੀ ਉਂਗਲੀਮਾਲ ਨੂੰ, ਤੂੰ ਕਦ ਰੁਕੇਂਗਾ? ਅਸੀਂ ਪੁੱਛਣਾ ਚਾਹੁੰਦੇ ਹਾਂ ਦੇਸ਼ ਦੇ ਇਹਨਾਂ ਹਿੰਦੂ ਕੱਟੜਵਾਦ, ਤੁਸੀਂ ਕਦ ਰੁਕਣਾ ਆ? ਇਹ ਮੁੱਲਾ, ਇਹ ਕਟੂਆ, ਇਹ ਖਾਲਿਸਤਾਨੀ ਕਹਿਣ ਤੋਂ ਕਦ ਰੁਕਣਾ ਤੁਸੀਂ? ਮੈਨੂੰ ਉਮੀਦ ਹੈ ਤੁਸੀਂ ਇਸ ਗੱਲ ਨੂੰ ਸਮਝੋਗੇ, ਗੌਰ ਕਰੋਗੇ। ਧੰਨਵਾਦ।